ਸ਼੍ਰੀ ਅਕਾਲ ਸਾਰਿਆਂ ਨੂੰ। ਇੱਕ ਨਾ ਆਪਾਂ ਤਾਜ਼ੇ ਸੂਏ ਹੋਏ ਪਸ਼ੂ ਜਿਹੜੇ ਵੀ ਆਉਂਦੇ ਨੇ ਆਪਣੇ ਲਵੇ, ਉਹਨਾਂ ਨੂੰ ਆਪਾਂ ਜੈਲਾਂ ਚਾਰਦੇ ਹਾਂ। ਪਹਿਲਾਂ ਤਾਂ ਆਪਾਂ ਚਾਰਦੇ ਤੇ ਐਡਵਾਂਸ ਜੈਲਾਂ, ਆਹ ਕੈਲਸ਼ੀਅਮ ਐਡਵਾਂਸ ਜੈਲ ਚਾਰਦੇ ਤੇ ਪਹਿਲਾਂ ਆਪਾਂ। ਹੁਣ ਆਪਾਂ ਚਾਰਦੇ ਹਾਂ ਸਪੀਡ ਅਪ, ਉਦੋਂ ਵੀ ਤਕੜੀ ਹੈ, ਅੱਠ ਸੌ ਗ੍ਰਾਮ ਦੀ ਹੈ, ਇਹ ਛੋਟੀ ਹੈ। ਇਹ ਸਪੀਡ ਅਪ ਹੈ, ਇਹ ਦਿਨ ਛੱਡ ਕੇ ਪਿਆਉਣੀ ਹੁੰਦੀ ਹੈ, ਡੇਲੀ ਪਿਆਉਣੀ ਹੁੰਦੀ ਹੈ ਇੱਕ। ਇਹ ਦੁੱਧ ਨੂੰ ਬਹੁਤ ਛੇਤੀ ਜ਼ਿਆਦਾ ਚੱਕਦੀਆਂ ਨੇ। ਕਈ ਬੰਦੇ ਇਹ ਬੋਤਲਾਂ ਜਦੋਂ ਆਪਾਂ ਦਿੰਦੇ ਹਾਂ, ਇਹਦੇ ਨਾਲ ਇੱਕ ਨਾਲ ਵੀ ਫ੍ਰੀ ਮਿਲੂਗੀ ਤੁਹਾਨੂੰ। ਬਾਈ ਚਾਂਸ ਆਪਾਂ ਨਾਲ ਚ ਪਾ ਕੇ ਜਦੋਂ ਪਸ਼ੂ ਨੂੰ ਆਪਾਂ ਦਿੰਨੇ ਆ, ਉਦੋਂ ਕਈ ਪਸ਼ੂਆਂ ਦੇ ਸਾਹ ਵਾਲੇ ਪੈਪ 'ਚ ਜੈਲ ਵਗ ਜਾਂਦੀ ਹੈ ਜਾਂ ਕੋਈ ਵੀ ਦਵਾਈ ਵਗ ਜਾਂਦੀ ਹੈ, ਤਾਂ ਪਸ਼ੂ ਆਪਣਾ ਮਰਨ ਦੇ ਬਹੁਤ ਵੱਡੇ ਚਾਂਸ ਹੁੰਦੇ ਨੇ। ਜੇ ਸਾਹ ਵਾਲੇ ਪੈਪ 'ਚ ਵਗ ਜੇ, ਤੁਹਾਡਾ ਪਸ਼ੂ ਧੌਂਸੂਗਾ ਵੀ, ਸਾਹ ਵੀ ਔਖਾ ਹੋਊ, ਮਰ ਵੀ ਸਕਦਾ। ਨਾਲ ਦਾ ਸਭ ਨਾਲੋਂ ਵੱਡਾ ਖਤਰਾ ਤੇ ਜੈਲਾਂ ਦਾ ਸਭ ਨਾਲੋਂ ਵੱਡਾ ਖਤਰਾ ਹੈ। ਇਸ ਕਰਕੇ ਜਿਹੜੀ ਇਹਦੀ ਦੇਣ ਵਾਲੀ ਵਿਧੀ ਹੈ ਵੀ ਇਹਨੂੰ ਦੇਣਾ ਕਿਵੇਂ ਚਾਹੀਦਾ ਆਪਾਂ ਨੂੰ ਆਮ ਪਸ਼ੂ ਨੂੰ, ਤੁਹਾਨੂੰ ਮੈਂ ਉਹ ਦਿਖਾਣਾ। ਐਡਾ ਕੁ ਪੈਪ ਲੈ ਲਓ, ਇੱਕ ਗਿੱਠ ਚਾਰ ਪੰਜ ਉਂਗਲਾਂ ਦਾ ਪੈਪ ਲੈ ਲਓ, ਚਾਹੇ ਵੱਧ ਹੋ ਜੇ ਛੇ ਸੱਤ ਦਾ, ਇੰਨਾ ਕੁ ਪੈਪ ਹੋਵੇ। ਇਹ ਪੈਪ ਮੈਂ ਇਹਦੇ ਮੂੰਹ 'ਚ ਜੀਭ ਦੱਬ ਕੇ ਇੱਕ ਵਾਰੀ ਗਾਹਾਂ ਪਾ ਦਿਓ, ਇੱਥੇ ਗਲ ਤੱਕ ਆਊਗਾ, ਇਹ ਅੱਗੇ ਨਹੀਂ ਜਾਂਦਾ। ਉਦੋਂ ਬਾਅਦ ਇਹਦੇ ਮੂਹਰੇ ਚਾੜ ਦਿਓ ਐਵੇਂ ਆਹ, ਇਹਨੂੰ ਫਿਰ ਐਂ ਚੱਕੀ ਚੱਲੋ, ਤੁਹਾਡੀ ਮੈਂਸ ਜਿੰਨੇ ਮਰਜ਼ੀ ਝੂਟੇ ਮਾਰੀ ਜਾਵੇ, ਨਾਲੇ ਤਾਂ ਤੁਹਾਡੀ ਦਵਾਈ ਨਹੀਂ ਖਰਾਬ ਹੋਊਗੀ ਇਹਦੇ ਨਾਲ। ਜਦੋਂ ਆਪਾਂ ਐਂ ਜੈਲ ਦਿੰਨੇ ਆ, ਐਂ ਸਿੱਧੀ ਦਿੰਨੇ ਆ, ਮੈਂਸ ਕਦੇ ਐਂ ਮਾਰਦੀ ਹੈ, ਕਦੇ ਐਂ ਮਾਰਦੀ ਹੈ, ਇਹ ਦਵਾਈ ਆਪਣੀ ਅੱਧੀ ਖਰਾਬ ਹੋ ਜਾਂਦੀ ਹੈ। ਤੇ ਅਸੀਂ ਹੁਣ ਇਹ ਪੈਪ ਨਾਲੇ ਦਿੱਤੀ ਹੈ ਤੁਹਾਨੂੰ, ਉਹ ਵੀ ਦਿਖਾਵਾਂਗੇ ਕਿਵੇਂ ਦਿੰਨੇ ਆ ਆਪਾਂ। ਤੇ ਜ਼ਿਆਦਾਤਰ ਇਹ ਦੁੱਧ ਜਿਹੜੀਆਂ ਮੈਸਾਂ ਟੁੱਟ ਜਾਂਦੀਆਂ ਨੇ, ਨਹੀਂ ਵੱਧਦੀਆਂ ਹੁਣ, ਕਿਉਂਕਿ ਦੁੱਧ ਘਟਣ ਦਾ ਕੋਈ ਇੱਕ ਕਾਰਨ ਨਹੀਂ। ਮੈਨੂੰ ਬਹੁਤ ਬਾਈ ਫੋਨ ਕਰਦੇ ਨੇ ਵੀ ਬਾਈ ਦੁੱਧ ਵਧਾਉਣ ਦੀ ਗੱਲ ਦੱਸ, ਦੁੱਧ ਵਧਾਉਣ ਦੀ ਗੱਲ ਦੱਸ। ਦੁੱਧ ਬਾਈ ਕੋਈ ਇੱਕ ਗੱਲ ਨਾਲ ਨਹੀਂ ਘਟਦਾ, ਦੁੱਧ ਦੇ ਹਜ਼ਾਰੋਂ ਕਾਰਨ ਨੇ, ਜਿੰਨਾ ਕਾਰਨ ਪਸ਼ੂ ਦੁੱਧ ਘਟਦਾ ਪਤਾ ਹੀ ਨਹੀਂ ਕਿਹੜੇ ਕਾਰਨ ਘਟ ਜੇ। ਫਿਰ ਇਹ ਜ਼ੀਰੋ ਤੋਂ ਚੱਲਣਾ ਪੈਂਦਾ ਥੱਲੇ ਤੋਂ ਵੀ, ਯਾਰ ਆਪਣਾ ਡੰਗਰ ਦੁੱਧ ਘਟਿਆ ਤਾਂ ਘਟਿਆ ਕਿਉਂ, ਕਿੱਥੇ ਦਿੱਕਤ ਹੈ, ਦਾਣੇ ਦੀ ਦਿੱਕਤ ਹੈ ਜਾਂ ਡੰਗਰ ਸਾਫ਼ ਨਹੀਂ ਹੋਇਆ ਉੱਥੇ ਦਿੱਕਤ ਹੈ, ਜਾਂ ਇਹਦਾ vitamin A D B C ਘਟ ਰਹੇ ਨੇ, ਜਾਂ ਕੋਈ ਹੋਰ ਕਾਰਨ ਹੈ। ਬਹੁਤ ਗੱਲਾਂ ਹੁੰਦੀਆਂ ਨੇ, ਜਦੋਂ ਆਪਾਂ ਵਿੱਚ ਰਹਿੰਦੇ ਹਾਂ ਫਿਰ ਆਪਾਂ ਨੂੰ ਪਤਾ ਲੱਗ ਜਾਂਦਾ ਵੀ ਯਾਰ ਇਹਨੂੰ ਆਹ ਪ੍ਰੋਬਲਮ ਹੋ ਸਕਦੀ ਹੈ। ਹੁਣ ਮੈਂ ਇੱਕ ਤਾਂ ਦਿੱਤੀ ਆਹ ਸਪੀਡ ਅਪ ਜੈਲ, ਤੇ ਇਹਦੇ 'ਚ ਦਸ ਤੋਂ ਵੀਹ ਐਮ ਐਲ ਤੱਕ ਮੈਨੇ ਪਾਈ ਆ ਵਿਟਾਮਿਨ ਐਚ, ਚਾਹੇ L D M H gold ਪਾ ਲਓ, ਚਾਹੇ ਵਿਟਾਮਿਨ ਐਚ ਪਾ ਲਓ। ਵਿੱਚ ਇਹਦੇ ਜਿੰਨਾ ਕੁ ਇਹਦਾ ਮੂੰਹ ਖਾਲੀ ਹੁੰਦਾ ਉਨੀ ਕੁ, ਇੰਨਾ ਕੁ ਮੂੰਹ ਖਾਲੀ ਹੁੰਦਾ ਉਹ ਪਾ ਲਓ। ਇੱਕ ਦੇ ਦਿਓ ਜੈਲ, ਵਿੱਚ ਪਾ ਦਿਓ ਵਿਟਾਮਿਨ ਐਚ। ਕਿੱਡੀ ਇਹ ਝੋਟੀ ਹੈ ਚਾਹੇ ਜਿਹੜੀ ਦੁੱਧ ਰੁਕੀ ਹੋਵੇ, ਹੋਵੇ ਦੁੱਧ ਜਾਤ ਪਾਤ ਦੁੱਧ ਵਾਲੀ ਹੋਵੇ, ਨਾਲ ਦੀ ਨਾਲ ਬੂੰਬੇ ਵਲਾ ਦੂ ਦੋ ਦਿਨਾਂ 'ਚ। ਇਹ ਚੀਜ਼ਾਂ ਆਪ ਥੋੜ੍ਹਾ ਜਿਹਾ ਦੇਖ ਕੇ ਜਦੋਂ ਆਪਾਂ ਵਰਤ ਲੈਂਦੇ ਹਾਂ ਫਿਰ ਪਤਾ ਲੱਗਦਾ। ਪਹਿਲਾਂ ਮੈਂ ਆਹ ਵਰਤਿਆ ਕਰਦਾ, ਮੈਨੂੰ ਇਹਦਾ ਬਹੁਤ ਰਿਜ਼ਲਟ ਸੀ। ਹੁਣ ਮੈਂ ਮੈਨੂੰ ਕੋਈ ਮਿੱਤਰ ਮਿਲਿਆ, ਮੈਨੂੰ ਕਹਿੰਦਾ ਆਹ ਦੇਖ, ਹੁਣ ਮੈਂ ਇਹ ਦੇਖ ਦੇਖਿਆ ਵਰਤ ਕੇ ਇਹਦਾ। ਚੀਜ਼ਾਂ ਜਦੋਂ ਆਪਾਂ ਵਰਤਦੇ ਹਾਂ, ਕਿਸੇ ਕੰਮ 'ਚ ਵਿੱਚ ਵੜਦੇ ਹਾਂ ਜਦੋਂ ਆਪਾਂ ਆਪ, ਫਿਰ ਇਹ ਪਤਾ ਲੱਗਦਾ ਵੀ ਆਪਾਂ ਨੂੰ ਇਹ ਤੋਂ ਵੱਧ ਵੀ ਕੋਈ ਉੱਤੇ ਚੀਜ਼ ਬੈਠੀ ਹੈ।
ਜਦੋਂ ਆਪਾਂ ਕੋਈ ਪ੍ਰੈਕਟੀਕਲ ਕਰਦੇ ਹਾਂ, ਉਦੋਂ ਪਤਾ ਲੱਗਦਾ ਹੈ। ਕਦੇ ਵੀ ਕੰਨੀ ਸੁਣੀ ਕਦੇ ਵੀ ਆਪਾਂ ਕਹਿ ਨਹੀਂ ਸਕਦੇ ਵੀ ਯਾਰ ਆਹ ਚੀਜ਼ ਕੰਮ ਕਰੂਗੀ, ਆਹ ਪਾ ਦੇ। ਉਹ ਤਾਂ ਆਪਾਂ ਕਦੇ ਵੀ ਨਹੀਂ ਕਰਦੇ। ਜਿਹੜੀ ਚੀਜ਼ ਆਪਾਂ ਹੱਥੀਂ ਪਰਥਿਆ ਲਈ ਜਾਂ ਆਪ ਵਰਤ ਲਈ, ਉਹ ਚੀਜ਼ ਦਾ ਆਪਾਂ ਕਹਿ ਸਕਦੇ ਹਾਂ ਵੀ ਆਪਾਂ ਆਹ ਚੀਜ਼ ਪਾਓ। ਹੁਣ ਆਪਾਂ ਆਹ ਦਿੱਤੀ ਆ ਉਹਨੂੰ, ਕੱਲ੍ਹ ਨੂੰ ਦੱਸੂ ਤੁਹਾਨੂੰ ਝੋਟੀ ਦਾ ਰਿਜ਼ਲਟ ਵੀ ਝੋਟੀ ਕੀ ਕਹਿੰਦੀ ਹੈ। ਇਹ ਵੀ ਪਸ਼ੂ ਨੂੰ ਨਾਲ ਦੇਣੀ ਹੈ, ਸਿੱਧੀ ਨਾਲ ਨਾ ਕਦੇ ਵੀ ਦਿਓ। ਪੈਪ ਲੈ ਲਓ ਗਿੱਠਕ ਦਾ, ਪੈਪ ਲੈ ਕੇ ਐਵੇਂ ਗਿੱਠਕ ਦਾ ਪੈਪ ਮੂੰਹ 'ਚ ਪਾ ਲਓ ਉਹਦੇ, ਜਿਹੜਾ ਉਰੇ ਕੁ ਤੱਕ ਆਵੇ। ਆ ਦੇਖ ਕਿੰਨਾ ਹੀ ਟੱਪੀ ਚੱਲੇ, ਦਵਾਈ ਨਹੀਂ ਡੁੱਲੂਗੀ ਤੁਹਾਡੀ। ਜਦੋਂ ਆਪਾਂ ਨਾਲ ਨੂਲ ਪਾਉਂਦੇ ਆ, ਝੂਟਾ ਮਾਰਦੀ ਹੈ, ਦਵਾਈ ਡੁੱਲ ਜਾਂਦੀ ਹੈ। ਤੇ ਆਹ ਪੈਪ ਦੇਖੋ, ਨਾ ਹੱਥ ਆਵੇ ਪਸ਼ੂ ਨੂੰ ਪੈਪ ਨਾਲ। ਜਿਹੜੀ ਆਪਾਂ ਸਿੱਧੀ ਨਾਲ ਦਿੰਨੇ ਆ ਜਾਂ ਪੈਪ ਦਿੰਨੇ ਆ, ਉਹ ਸਭ ਨਾਲੋਂ ਮਾੜੀ ਹੈ।